ਜਿਹੜੇ ਲੋਕ ਉਹ ਸ਼ਿਵਰਾਤਰੀ ਤੇ ਪਕੌੜੇ ਖਾ ਲੈਂਦੇ ਨਾ ਤੇ ਕਮਲੇ ਹੋ ਜਾਂਦੇ, ਤੇ ਉਹ ਫਿਰ ਦੇਗ ਦੀ ਨਿੰਦਾ ਕਰਦੇ ਆ। ਉਹ ਬਚਨ ਲਿਖਿਆ ਨਾ, ਸ਼ਿਵ ਸੰਭ ਕਹੇ ਸੁਨ ਪਾਰਬਤੀ, ਬਿਜੀਆ ਨਾ ਦਈ ਗਵਾਰਨ ਕੋ। ਸ਼ਿਵ ਜੀ ਮਹਾਰਾਜ ਕਹਿੰਦੇ ਵੀ ਪਾਰਬਤੀ, ਇਹ ਜਿਹੜੇ ਨਾ ਭੰਗ ਹੈ ਨਾ, ਇਹ ਮੂਰਖਾਂ ਨੂੰ ਨਾ ਦਈ। ਕਹਿੰਦੀ ਮੂਰਖ ਪੀਵੇ ਹਾਸੀ ਕਰੇ, ਹੱਸੀ ਜਾਣਗੇ, ਦੰਦ ਕੱਢੀ ਜਾਣਗੇ। ਉਸ ਮੂਰਖ ਪੀਵੇ ਹਾਸੀ ਕਰੇ ਤੇ ਖਾ ਕੇ ਅੰਨ ਡਕਾਰਨ ਕੋ। ਸੱਤ ਸੱਤ ਅੱਠ ਰੋਟੀਆਂ ਖਾ ਕੇ ਬੜੇ ਚੌੜੇ ਹੋਏ, ਬੜੇ ਪ੍ਰਸ਼ਾਦੇ ਛਕ ਲਏ ਅਸੀਂ, ਹੈਂ, ਬੜੀ ਵੱਡੀ ਕਮਾਈ ਕਰ ਲਈ, ਖਾ ਕੇ ਅੰਨ ਡਕਾਰਨ ਕੋ। ਕਹਿੰਦੇ ਜੋਗੀ ਪੀਵੇ ਨਾਮ ਜਪੇ, ਗੁਰਮੁਖ ਕੋਈ ਨਾਮ ਜਪੇਗਾ ਦੇਗ ਛਕ ਕੇ। ਜੋਗੀ ਪੀਵੇ ਨਾਮ ਜਪੇ, ਸੁਨ ਮੇ ਧਿਆਨ ਟਿਕਾਵਣ ਕੋ। ਉਹ ਅਫਰ ਅਵਸਥਾ ਜਿੱਥੇ ਉਹਦੇ 'ਚ ਆਪਣਾ ਧਿਆਨ ਲਾ ਲਏਗਾ, ਨਾਮ ਜਪੇਗਾ। ਤੇ ਕਹਿੰਦੇ ਜੋਧਾ ਪੀਵੇ ਜੁੱਧ ਚੜੇ, ਬਾਬੇ ਬਚਿੱਤਰ ਸਿੰਘ ਵਰਗਾ, ਜੋਧਾ ਪੀਵੇ ਜੁੱਧ ਚੜੇ, ਹਾਥੀ ਕੇ ਦਾਤ ਉਖਾੜਨ ਕੋ। ਉਹਦਾ ਹਾਥੀ ਦੇ ਦੰਦ ਪੁੱਟ ਸੁੱਟੇਗਾ। ਪਰ ਜੇ ਮੂਰਖ ਨੂੰ ਦਿਓਗੇ ਤੇ ਮੂਰਖਾਂ ਨੇ ਤੇ ਉਹੀ ਕੰਮ ਕਰਨਾ ਨਾ। ਇਸ ਕਰਕੇ ਇੱਥੇ ਲਿਖਿਆ ਵੀ ਜਿਹੜੇ ਉਹ ਸੂਰਮੇ ਸੀਗੇ ਉਹਨਾਂ ਨੂੰ ਭੰਗੀ ਕਹਿੰਦੇ ਸੀ, ਪਰ ਇਹ ਨਹੀਂ ਵੀ ਉਹ ਭੰਗ ਪੀ ਕੇ ਸੁੱਤੇ ਰਹਿੰਦੇ ਸੀ। ਉਹ ਦੇਗ ਛਕ ਕੇ ਥੋੜੀ ਜਿਹੀ ਪੰਜ ਪੱਤਿਆਂ ਵਾਲੀ ਸਵਾਈ ਦੀ ਆਪਣੀ ਸੁਰਤੀ ਬਿਰਤੀ ਬਾਣੀ 'ਚ ਜੰਗ 'ਚ ਰੱਖਦੇ ਸੀ।